Harjinder Singh Dhami ਨੇ ਛੱਡੀ ਐਸਜੀਪੀਸੀ ਦੀ ਪ੍ਰਧਾਨਗੀ, ਅੰਤਰਿਮ ਕਮੇਟੀ ਨੂੰ ਭੇਜਿਆ ਅਸਤੀਫਾ। ਬੋਲੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਸਤਕਾਰ ਦੇ ਵਜੋਂ ਚੁੱਕਿਆ ਕਦਮ। ਹਰਜਿੰਦਰ ਸਿੰਘ ਧਾਮੀ ਨੇ 7 ਮੈਂਬਰੀ ਕਮੇਟੀ ਤੋਂ ਵੀ ਕੀਤਾ ਕਿਨਾਰਾ, ਜਥੇਦਾਰ ਨੂੰ ਕੀਤੀ ਅਪੀਲ, ਕਿਹਾ ਮੈਨੂੰ ਫੌਰਨ ਕੀਤਾ ਜਾਵੇ ਫਾਰਗ। ਅਕਾਲੀ ਦਲ ਦੀ ਭਰਤੀ ਦੇ ਲਈ ਸਿੰਘ ਸਹਿਬਾਨਾਂ ਨੇ ਬਣਾਈ ਸੀ ਕਮੇਟੀ। ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ ਦੀ ਅਪੀਲ, ਧਾਮੀ ਅਸਤੀਫਾ ਵਾਪਸ ਲੈਣ ਅਤੇ ਵਿਚਾਰ ਕਰਨ। ਤਾਂ ਬੀਬੀ ਜਗੀਰ ਕੌਰ ਬੋਲੇ, ਧਾਮੀ ਨੇ ਪੰਥਕ ਸੰਕਟ ਨੂੰ ਹੋਰ ਵੱਡਾ ਕੀਤਾ। ਸੁਖਬੀਰ ਬਾਦਲ ਦਾ ਪੰਜਾਬ ਬੀਜੇਪੀ ਪ੍ਰਧਾਨ sunil jakhar ਦੇ ਨਾਲ ਦੇਖਿਆ ਮਜ਼ਾਕੀਆ ਅੰਦਾਜ਼, ਕਿਹਾ ਸਾਰੇ ਅਕਾਲੀ ਬੀਜੇਪੀ 'ਚ ਡੈਪੂਟੇਸ਼ਨ ਤੇ ਨੇ ਭੇਜੇ। ਅਭਿਜੀਤ ਕਪਲਿਸ਼ ਨੂੰ ਲਗਾਇਆ ਗਿਆ ਮੁਕਤਸਰ ਸਾਹਿਬ ਦਾ ਨਵਾਂ ਡੀਸੀ, ਰਾਜੇਸ਼ ਤ੍ਰਿਪਾਠੀ ਦੀ ਥਾਂ ਤੇ ਮਿਲੀ ਜ਼ਿੰਮੇਵਾਰੀ। ਕਰਪਸ਼ਨ ਕੇਸ ਦੇ ਵਿੱਚ ਰਾਜੇਸ਼ ਤ੍ਰਿਪਾਠੀ ਨੂੰ ਕੀਤਾ ਗਿਆ ਸਸਪੈਂਡ। ਕਰਪਸ਼ਨ ਨੂੰ ਲੈ ਕੇ ਸੀਐਮ ਮਾਨ ਦੇ ਸਖਤ ਆਦੇਸ਼ਾਂ ਦੇ ਵਿਚਾਲੇ ਵੱਡਾ ਐਕਸ਼ਨ। ਪੰਜਾਬ ਸਰਕਾਰ ਨੇ ਵਿਜੀਲੈਂਸ ਚੀਫ ਵਰਿੰਦਰ ਕੁਮਾਰ ਨੂੰ ਹਟਾਇਆ, ਜੀ ਨਾਗੇਸ਼ਵਰਾ ਰਾਓ ਨੂੰ ਨਵੇਂ ਮੁਖੀ ਦੇ ਵਜੋਂ ਦਿੱਤੀ ਕਮਾਨ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਇੱਕਦਮ ਅਸਤੀਫੇ ਵਾਲੀ ਖਬਰ ਆਵੇ ਐਸਜੀਪੀਸੀ ਦੇ ਪ੍ਰਧਾਨ ਦੀ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਇਸ ਦਾ ਜ਼ਿਕਰ ਹੋਏਗਾ ਤੇ ਗੱਲ ਹੋਵੇਗੀ ਇੱਕ ਰਿਟਾਇਰਡ ਫੌਜੀ ਦੀ, ਜੋ ਫੌਜ ਦੇ ਵਿੱਚ ਲੰਬੇ ਟਾਈਮ ਤੱਕ ਰਹੇ ਤੇ ਉਸ ਤੋਂ ਬਾਅਦ ਰਿਟਾਇਰ ਹੋ ਕੇ ਡੰਕੀ ਲਗਾਉਣ ਦੇ ਲਈ ਨਿਕਲ ਪਏ। ਜੀ ਹਾਂ, ਨਾਲ ਹੀ ਗੱਲ ਰੈੱਡ ਲਾਈਟ ਲਗਾ ਕੇ ਘੁੰਮਦੇ ਹੁੱਲੜਬਾਜ਼ਾਂ ਦੀ ਵੀ ਕਰਾਂਗੇ ਤੇ ਕਿੱਥੇ ਹੈ ਦੱਸਾਂਗੇ, ਤੇ ਨਾਲ ਜ਼ਿਕਰ ਹੋਵੇਗਾ ਕਿ ਜਦੋਂ ਘਰ ਦੇ ਵਿੱਚ ਬੱਚੇ ਦੀ ਬਰਥਡੇ ਪਾਰਟੀ ਰੱਖੀ ਹੋਵੇ ਤੇ ਇਸ ਦੌਰਾਨ ਵੜ ਆਵੇ ਕੋਈ ਬਿਨਾਂ ਬੁਲਾਏ ਮਹਿਮਾਨ, ਉਹ ਵੀ ਅਜਿਹਾ ਜੋ ਸਾਰਿਆਂ ਨੂੰ ਤੰਗ ਕਰ ਦੇਵੇ, ਜਾਂ ਫਿਰ ਫਰਕ ਤਾਂ ਪੈਂਦਾ ਹੈ। ਇਹ ਪੂਰੀ ਖਬਰ ਤੁਹਾਨੂੰ ਥੋੜੀ ਦੇਰ ਦੇ ਵਿੱਚ ਦਿਖਾਵਾਂਗੇ, ਪਰ ਸ਼ੁਰੂਆਤ ਕਰਨ ਜਾ ਰਹੇ ਹਾਂ। ਅੱਜ ਸਭ ਤੋਂ ਪਹਿਲਾਂ ਗੱਲ ਹੋਵੇਗੀ ਉਸ ਰਿਸੈਪਸ਼ਨ ਦੀ ਜਿਸ ਦੀ ਖੂਬ ਚਰਚਾ ਹੋ ਰਹੀ ਹੈ। ਇਹ ਰਿਸੈਪਸ਼ਨ sukhbir singh badal ਦੀ ਬੇਟੀ ਹਰਕੀਰਤ ਕੌਰ ਬਾਦਲ ਦੇ ਵਿਆਹ ਦੀ ਸੀ। ਦਿੱਲੀ ਦੇ ਵਿੱਚ ਵਿਆਹ ਹੋਇਆ ਸੀ ਤੇ ਰਿਸੈਪਸ਼ਨ ਚੰਡੀਗੜ੍ਹ ਦੇ ਵਿੱਚ ਵੀ ਰੱਖੀ ਗਈ ਔਰ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਬੀਜੇਪੀ ਦੇ ਕਈ ਵੱਡੇ ਚਿਹਰੇ ਨਜ਼ਰ ਆਏ। ਵਿਆਹ ਦੀ ਰਿਸੈਪਸ਼ਨ ਪਾਰਟੀ ਤੋਂ ਸਾਹਮਣੇ ਆਈਆਂ ਤਸਵੀਰਾਂ 'ਚ sukhbir singh badal ਕਈ ਬੀਜੇਪੀ ਆਗੂਆਂ ਨੂੰ ਗਲਵੱਕੜੀ ਪਾਉਂਦੇ ਦਿਖ ਰਹੇ ਨੇ। ਨਿਊ ਚੰਡੀਗੜ੍ਹ ਦੇ ਵਿੱਚ ਹੋਈ ਰਿਸੈਪਸ਼ਨ ਦੇ ਵਿੱਚ ਪੰਜਾਬ ਬੀਜੇਪੀ ਦੇ ਪ੍ਰਧਾਨ sunil jakhar, ਬੀਜੇਪੀ ਦੇ ਆਗੂ ਤੀਕਸ਼ਣ ਸੂਦ, ਤਰੁਣ ਚੁੱਘ, ਅਸ਼ਵਨੀ ਕੁਮਾਰ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੀ ਪਹੁੰਚੇ ਹੋਏ ਸੀ। ਉਪ ਰਾਸ਼ਟਰਪਤੀ ਜਗਦੀਪ ਧਨਖੜ ਵੀ ਵਿਸ਼ੇਸ਼ ਤੌਰ ਤੇ ਇਸ ਸਮਾਗਮ 'ਚ ਸ਼ਾਮਲ ਹੋਣ ਦੇ ਲਈ ਦਿੱਲੀ ਤੋਂ ਚੰਡੀਗੜ੍ਹ ਆਏ। ਉੱਥੇ ਇਸ ਤੋਂ ਪਹਿਲਾਂ ਦਿੱਲੀ 'ਚ sukhbir singh badal ਦੀ ਬੇਟੀ ਦੇ ਵਿਆਹ ਦੇ ਮੌਕੇ ਦੇ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ, ਸਾਬਕਾ ਕੇਂਦਰੀ ਮੰਤਰੀ ਰਵਿਸ਼ੰਕਰ ਪ੍ਰਸਾਦ ਅਤੇ ਪਿਊਸ਼ ਗੋਇਲ ਪਹੁੰਚੇ ਸਨ।
ਇਸ ਤੋਂ ਇਲਾਵਾ ਬੀਜੇਪੀ ਦੇ ਐਮਪੀ ਅਨੁਰਾਗ ਠਾਕੁਰ, ਸਾਬਕਾ ਐਮਪੀ ਅਰਵਿੰਦ ਖੰਨਾ, ਪ੍ਰਨੀਤ ਕੌਰ ਵੀ ਰਿਸੈਪਸ਼ਨ 'ਚ ਨਜ਼ਰ ਆਏ ਸੀ। ਅਰਵਿੰਦ ਖੰਨਾ ਦਿੱਲੀ ਤੋਂ ਇਲਾਵਾ ਨਿਊ ਚੰਡੀਗੜ੍ਹ ਦੇ ਵਿੱਚ ਹੋਈ ਰਿਸੈਪਸ਼ਨ ਪਾਰਟੀ 'ਚ ਵੀ ਦਿਖੇ ਸਨ। ਵਿਆਹ ਸਮਾਗਮ 'ਚ ਬੀਜੇਪੀ ਆਗੂਆਂ ਦੇ ਪਹੁੰਚਣ ਤੋਂ ਬਾਅਦ ਅਕਾਲੀ ਦਲ ਅਤੇ ਬੀਜੇਪੀ ਦੇ ਵਿਚਾਲੇ ਨਜ਼ਦੀਕੀਆਂ ਦੀ ਖੂਬ ਚਰਚਾ ਹੈ। ਹਾਲਾਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਵਿਆਹ ਸਮਾਗਮ ਇਸ ਤਰੀਕੇ ਦੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਸੱਦ ਲਿਆ ਜਾਂਦਾ, ਲੋਕ ਪਹੁੰਚ ਜਾਂਦੇ ਨੇ, ਸਿਆਸੀ ਵੱਖਰੇਵੇਂ ਵੱਖਰੇ ਤੇ ਜਿਹੜੇ ਨਿੱਜੀ ਰਿਸ਼ਤੇ ਨੇ ਉਹ ਵੱਖਰੇ। ਪਰ ਕੀ ਵਾਕਈ ਇਹ ਵਿਆਹ ਸਮਾਗਮ ਜੋ ਬਾਦਲ ਪਰਿਵਾਰ ਦੇ ਵਿੱਚ ਹੋਇਆ, ਬਾਦਲਾਂ ਦੇ ਘਰ ਹੋਇਆ, ਇਹ ਫੰਕਸ਼ਨ ਕੀ ਸਿਆਸੀ ਤੌਰ ਦੇ ਉੱਤੇ ਬੀਜੇਪੀ ਤੇ ਅਕਾਲੀ ਦਲ ਨੂੰ ਮੁੜ ਤੋਂ ਇਕੱਠੇ ਕਰ ਦੇਵੇਗਾ? ਖੈਰ ਦੇਖਣਾ ਹੋਏਗਾ। ਪਰ ਜਦੋਂ ਪਾਰਟੀ ਰੱਖੀ ਗਈ ਹੋਵੇ ਔਰ ਖਾਸ ਤੌਰ ਤੇ ਬੀਜੇਪੀ ਦੇ ਆਗੂ ਖੂਬ ਨਜ਼ਰ ਆਉਣ, ਫਿਰ ਫਰਕ ਤਾਂ ਪੈਂਦਾ ਹੈ। ਪਰ ਇਸ ਸਭ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਕਿਉਂ ਜ਼ਿਕਰ ਕਰ ਰਹੇ ਹਾਂ, ਕੀ ਫਰਕ ਪੈਂਦਾ ਹੈ? ਇੱਕ ਹੋਰ ਤਸਵੀਰ ਤੁਹਾਨੂੰ ਦਿਖਾਣੇ ਹਾਂ। ਜੀ ਹਾਂ, ਸੁਖਬੀਰ ਸਿੰਘ ਬਾਦਲ ਤੇ ਪੰਜਾਬ ਬੀਜੇਪੀ ਦੇ ਪ੍ਰਧਾਨ sunil jakhar ਦੇ ਵਿਚਾਲੇ ਸਿਆਸੀ ਹਾਸਾ ਠੱਠਾ ਨਜ਼ਰ ਆਇਆ। ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਪੰਜਾਬ ਬੀਜੇਪੀ ਦੇ ਪ੍ਰਧਾਨ sunil jakhar ਨੂੰ ਸੁਖਬੀਰ ਬਾਦਲ ਕਹਿੰਦੇ ਨਜ਼ਰ ਆਏ ਕਿ ਬੀਜੇਪੀ ਦੇ ਵਿੱਚ ਸਾਰੇ ਅਕਾਲੀ ਡੈਪੂਟੇਸ਼ਨ ਤੇ ਅਸੀਂ ਭੇਜੇ ਨੇ। ਗੁਰਪ੍ਰਤਾਪ ਸਿੰਘ ਟਿੱਕਾ ਦੇ ਬਾਰੇ ਬੋਲ ਰਹੇ ਸਨ, ਤੁਹਾਨੂੰ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ ਨੀਲੀ ਪੱਗ ਦੇ ਵਿੱਚ ਗੁਰਪ੍ਰਤਾਪ ਸਿੰਘ ਟਿੱਕਾ ਔਰ ਵਿਚਾਲੇ ਸੁਖਬੀਰ ਸਿੰਘ ਬਾਦਲ ਤੇ ਇੱਕ ਪਾਸੇ sunil jakhar ਨਜ਼ਰ ਆ ਰਹੇ ਨੇ। ਤਾਂ ਗੁਰਪ੍ਰਤਾਪ ਟਿੱਕਾ ਬਾਰੇ ਬੋਲ ਰਹੇ ਸੀ ਸੁਖਬੀਰ ਬਾਦਲ ਨੇ ਕਿਹਾ ਕਿ ਅਸੀਂ ਸਾਰੇ ਅਕਾਲੀ ਬੀਜੇਪੀ ਦੇ ਵਿੱਚ ਡੈਪੂਟੇਸ਼ਨ ਦੇ ਉੱਤੇ ਭੇਜੇ ਹੋਏ ਨੇ। ਤਾਂ ਇਸ ਦੇ ਉੱਤੇ ਬਹੁਤ ਮਜ਼ਾਕੀਆ ਅੰਦਾਜ਼ ਦੇ ਵਿੱਚ ਹੀ ਜਿਹੜੇ sunil jakhar ਨੇ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ। ਹਾਲਾਂਕਿ ਜਾਖੜ ਕੀ ਕਹਿ ਰਹੇ ਨੇ ਉਹ ਵੀਡੀਓ ਦੇ ਵਿੱਚ ਬਹੁਤ ਕਲੀਅਰ ਸੁਣਾਈ ਨਹੀਂ ਦੇ ਰਿਹਾ। ਹਾਂ, ਜਿਹੜੇ ਸੁਖਬੀਰ ਬਾਦਲ ਦੀ ਸਟੇਟਮੈਂਟ ਹੈ ਉਹ ਬਹੁਤ ਕਲੀਅਰ ਸੁਣਾਈ ਦੇ ਰਹੀ ਹੈ, ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਅਸੀਂ ਸਾਰੇ ਅਕਾਲੀ ਬੀਜੇਪੀ ਤੇ ਡੈਪੂਟੇਸ਼ਨ ਤੇ ਭੇਜੇ ਹੋਏ। ਕਿ ਰਿਸੈਪਸ਼ਨ ਦੀ ਖੂਬ ਚਰਚਾ ਹੈ, ਤਾਂ ਕਿ ਰਿਸੈਪਸ਼ਨ ਨੂੰ ਉਸ ਨਜ਼ਰ ਦੇ ਨਾਲ ਦੇਖਿਆ ਜਾਵੇ ਕਿ ਸਿਆਸੀ ਐਂਗਲ ਲੁਕਿਆ ਹੋਇਆ। ਖੈਰ ਇਸ ਪਲੇਟਫਾਰਮ ਤੇ ਇਕੱਠੇ ਨੇ ਕਿ ਸਿਆਸਤ ਦੇ ਵਿੱਚ ਵੀ 2027 ਦੀਆਂ ਚੋਣਾਂ ਤੋਂ ਪਹਿਲਾਂ ਬੀਜੇਪੀ ਤੇ ਅਕਾਲੀ ਦਲ ਦੁਬਾਰਾ ਇਕੱਠੇ ਹੋ ਜਾਣਗੇ। ਖੈਰ ਇਹ ਸਮਾਂ ਦੱਸੇਗਾ। ਫਿਲਹਾਲ ਦੋਵੇਂ ਪਾਰਟੀਆਂ ਨੱਪੇ ਤੁਲੇ ਸ਼ਬਦਾਂ ਦੇ ਵਿੱਚ ਇਸ ਗਠਬੰਧਨ ਦੇ ਬਾਰੇ ਬੋਲਦੀਆਂ ਨੇ। ਹੁਣ ਅੱਗੇ ਵਧਦੇ ਹਾਂ ਤੇ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਚਾਨਕ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ।
ਧਾਮੀ ਨੇ ਇਸ ਦੇ ਪਿੱਛੇ ਦਾ ਕਾਰਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਪੋਸਟ ਨੂੰ ਦੱਸਿਆ।
ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ, ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ, ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ।
ਧਾਮੀ ਨੇ ਕਿਹਾ ਕਿ ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦਾ ਫੈਸਲਾ ਲਿਆ ਗਿਆ, 14 ਐਗਜ਼ੀਕਿਊਟਿਵ ਮੈਂਬਰ ਇਕੱਠੇ ਸਨ ਅਤੇ 1.5 ਘੰਟਾ ਗੱਲਬਾਤ ਹੋਈ। 1.5 ਘੰਟਾ ਸਾਰਿਆਂ ਨੂੰ ਬੋਲਣ ਦਾ ਸਮਾਂ ਦਿੱਤਾ ਗਿਆ ਸੀ।
ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ 1.5 ਘੰਟਾ, ਉਹ ਲਗਾਤਾਰ 1.5 ਘੰਟੇ ਦੇ ਵਿੱਚ ਖੁੱਲ੍ਹਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ।
ਕਾਬਲੇ ਗੌਰ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਹਟਾਉਣ ਤੋਂ ਬਾਅਦ 13 ਫਰਵਰੀ ਨੂੰ ਇੱਕ ਪੋਸਟ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦੇ ਫੈਸਲੇ ਦੀ ਨਿੰਦਾ ਕੀਤੀ ਸੀ। ਔਰ ਇਸ ਸਭ ਦੇ ਵਿਚਾਲੇ ਅਸਤੀਫਾ ਆ ਗਿਆ। ਉਧਰ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੁਖਦਾਈ ਦੱਸ ਰਹੇ ਅਤੇ ਕਿਹਾ ਕਿ ਇੱਕ ਵਿਅਕਤੀ ਵਿਸ਼ੇਸ਼ ਦੀ ਸਿਆਸਤ ਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਦੇ ਵਿੱਚ ਅਕਾਲੀ ਦਲ ਦੇ ਕੁਝ ਆਗੂ ਪੰਥਕ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੇ ਨੇ। ਉਹਨਾਂ ਨੇ ਲਿਖਿਆ, ਪੰਥਕ ਸੋਚ ਦੀ ਵਕਾਲਤ ਕਰਨ ਵਾਲਿਆਂ ਨੂੰ ਅਪਮਾਨਿਤ ਕਰਕੇ ਬਾਹਰ ਕੀਤਾ ਜਾ ਰਿਹਾ ਹੈ। ਦਬਾਅ ਇਸ ਤਰੀਕੇ ਨਾਲ ਬਣਾਇਆ ਜਾ ਰਿਹਾ ਹੈ ਕਿ ਸ਼ਖਸ ਖੁਦ ਹੀ ਵੱਖ ਹੋਣ ਨੂੰ ਮਜਬੂਰ ਹੋ ਜਾਵੇ। ਉਧਰ ਧਾਮੀ ਦੇ ਅਸਤੀਫੇ ਦੇ ਉੱਤੇ ਅਕਾਲੀ ਦਲ ਤੋਂ ਬਾਗੀ ਹੋਏ ਚਰਨਜੀਤ ਸਿੰਘ ਬਰਾੜ ਦੀ ਮੰਨੀਏ ਤਾਂ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸੰਕਟ ਚੱਲ ਰਿਹਾ ਹੈ।
ਮੈਂ ਸਮਝਦਾ ਕਿ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸੰਕਟ ਚੱਲ ਰਿਹਾ ਕਿ ਧਾਮੀ ਸਾਹਿਬ ਜਿਹੜੇ ਸੰਘਰਸ਼ ਚੋਂ ਲੰਘੇ ਹੋਏ ਇਨਸਾਨ ਹੈ, ਅੱਜ ਉਹ ਪਾਰਟੀ ਦਾ ਤੇ ਇੱਕ ਧੜੇ ਦਾ ਦਬਾਅ ਨਾ ਝੱਲਦੇ ਹੋਏ ਅੱਜ ਅਸਤੀਫਾ ਦੇਣਾ ਪਿਆ।
ਉੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਪੰਥਕ ਸੰਸਥਾਵਾਂ ਦੇ ਉੱਤੇ ਦਬਾਅ ਵਾਲੀ ਗੱਲ ਕਹਿ ਰਹੇ ਨੇ।
अकाली दल के अंदर जिस तरीके से जो मसल मैन है वो प्रभाव डालते हैं जो जत्थेदारों के ऊपर, प्रधानों के ऊपर, सो ये सारी चीज़ों को कलेक्टिव होते होते टाइम लगा और धामी साहब जैसे बंदा जब तक झेल सकता था उन्होंने झेला और आज उनका घड़ा फूट गया और उन्होंने इस्तीफा दिया।
ਧਾਮੀ ਦੇ ਅਚਾਨਕ ਅਸਤੀਫੇ ਨਾਲ ਪੰਜਾਬ ਦੀ ਪੰਥਕ ਸਿਆਸਤ ਗਰਮਾਈ ਹੋਈ ਹੈ ਤੇ ਸਵਾਲਾਂ ਦਾ ਅੰਬਾਰ ਹੈ। ਖੈਰ, ਜਦੋਂ ਇੱਕ ਪਾਸੇ ਵਿਵਾਦ ਹੋਵੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਸੇਵਾ ਮੁਕਤ ਕਰਨ ਦਾ, ਇੱਕ ਪਾਸੇ ਚਰਚਾ ਹੋਵੇ ਭਰਤੀ ਦੇ ਮੁੱਦੇ ਦੀ ਜੋ ਅਕਾਲੀ ਦਲ ਦੇ ਵਿੱਚ ਜਾਰੀ ਹੈ, ਤੇ ਇਸ ਸਭ ਦੇ ਵਿਚਾਲੇ ਅਸਤੀਫਾ ਆ ਜਾਵੇ ਪ੍ਰਧਾਨ ਦਾ ਵੀ, ਐਸਜੀਪੀਸੀ ਪ੍ਰਧਾਨ ਦਾ, ਤੇ ਦੂਜੇ ਪਾਸੇ 7 ਮੈਂਬਰੀ ਕਮੇਟੀ ਦੇ ਮੁਖੀ ਦਾ ਵੀ, ਹਰਜਿੰਦਰ ਸਿੰਘ ਧਾਮੀ ਦੇ ਕੋਲ ਉਹ ਵੀ ਅਹੁਦਾ ਸੀ, ਫਿਰ ਫਰਕ ਤਾਂ ਪੈਂਦਾ ਹੈ। ਜੇ ਹੁਣ ਉਸ ਕਮੇਟੀ ਦਾ ਵੀ ਜ਼ਿਕਰ ਕਰਦੇ ਹਾਂ, ਹਰਜਿੰਦਰ ਸਿੰਘ ਧਾਮੀ ਨੇ 7 ਮੈਂਬਰੀ ਕਮੇਟੀ ਤੋਂ ਵੀ ਕਿਨਾਰਾ ਕਰ ਲਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਉਹਨਾਂ ਨੇ ਕੀਤੀ ਹੈ ਕਿ ਮੈਨੂੰ ਫੌਰਨ ਕਮੇਟੀ ਤੋਂ ਫਾਰਗ ਕਰ ਦਿੱਤਾ ਜਾਵੇ। ਅਕਾਲੀ ਦਲ ਦੀ ਭਰਤੀ ਮੁਹਿੰਮ ਦੇ ਲਈ ਸਿੰਘ ਸਾਹਿਬਾਨਾਂ ਦੇ ਵੱਲੋਂ 2 ਦਸੰਬਰ ਨੂੰ ਜਦੋਂ ਵਕੀਲ ਤੋਂ ਸਜ਼ਾ ਸੁਣਾਈ ਗਈ ਤਾਂ ਉਸ ਸਮੇਂ ਜਿਹੜੀ ਇਹ 7 ਮੈਂਬਰੀ ਕਮੇਟੀ ਬਣਾਈ ਗਈ ਸੀ। 7 ਮੈਂਬਰੀ ਕਮੇਟੀ ਨੂੰ ਲੈ ਕੇ ਤੁਸੀਂ ਕਹਿ ਸਕਦੇ ਹੋ ਕਰੀਬ 2 ਮਹੀਨੇ ਤੱਕ ਵਿਵਾਦ ਚੱਲਦਾ ਰਿਹਾ। ਇਸ ਕਮੇਟੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ, ਚੇਅਰਮੈਨ ਦੇ ਤੌਰ ਦੇ ਉੱਤੇ ਹਰਜਿੰਦਰ ਸਿੰਘ ਧਾਮੀ ਨੂੰ ਲਗਾਇਆ ਗਿਆ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਹੀ, ਤੇ ਇਸ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਬਡੂੰਗਰ, ਮਨਪ੍ਰੀਤ ਆਲੀ, ਬੀਬੀ ਸਤਵੰਤ ਕੌਰ, ਉਮੈਦਪੁਰੀ, ਇਹ 6 ਹੋਰ ਨਾਮ ਰੱਖੇ ਗਏ, ਯਾਨੀ 7 ਮੈਂਬਰੀ ਕਮੇਟੀ ਬਣਾ ਦਿੱਤੀ ਗਈ। 7 ਮੈਂਬਰੀ ਕਮੇਟੀ ਨੂੰ ਲੈ ਕੇ ਵਿਵਾਦ ਚੱਲਦਾ ਰਿਹਾ, ਪਰ ਇਹ ਸਭ ਦੇ ਵਿਚਾਲੇ 7 ਮੈਂਬਰੀ ਕਮੇਟੀ ਦੀ ਇੱਕ ਮੀਟਿੰਗ ਹੋਈ, 2 ਮੀਟਿੰਗ ਹੋਈ, ਤੀਜੀ ਮੀਟਿੰਗ ਸੱਦੀ ਜਾਣੀ ਸੀ, ਮੁਲਤਵੀ ਹੋ ਗਈ, ਤੇ ਉਹ ਜਦੋਂ ਹੋਣੀ ਸੀ ਉਸ ਤੋਂ ਠੀਕ ਪਹਿਲਾਂ ਹੀ ਧਾਮੀ ਦੇ ਵੱਲੋਂ ਰਿਜ਼ਾਈਨ ਕਰ ਦਿੱਤਾ ਗਿਆ। ਧਾਮੀ ਕਹਿ ਰਹੇ ਨੇ ਕਿ ਮੈਨੂੰ ਜਿਹੜਾ 7 ਮੈਂਬਰੀ ਕਮੇਟੀ ਦਾ ਅਹੁਦਾ ਉਸ ਤੋਂ ਵੀ ਫਾਰਗ ਕੀਤਾ ਜਾਵੇ।
7 ਮੈਂਬਰੀ ਜਿਹੜੀ ਕਮੇਟੀ ਆ, ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ, ਉਹਦੇ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖੀ ਮੈਨੂੰ ਫਾਰਗ ਕੀਤਾ ਜਾਵੇ। ਇੱਕ ਮੈਂ ਤੁਹਾਡੇ ਮਾਧਿਅਮ ਥਾਣੀ ਕਹਿਣਾ ਚਾਹੁੰਦਾ, ਇਹ ਉਹਨਾਂ ਦੇ ਕਹਿਣ ਦਾ ਸਤਿਕਾਰ ਆ ਕਿ ਨੈਤਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ, ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ 1.5 ਘੰਟਾ, ਉਹ ਲਗਾਤਾਰ 1.5 ਘੰਟੇ ਦੇ ਵਿੱਚ ਖੁੱਲ੍ਹਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ। ਸਮੂਹਕ ਤੌਰ ਤੇ ਪ੍ਰਧਾਨ ਕਿਉਂਕਿ ਮੁੱਖ ਹੁੰਦਾ, ਤੇ ਮੈਂ ਉਸ ਅਦਬ ਤੇ ਸਤਿਕਾਰ ਤਹਿਤ ਇਸ ਪ੍ਰਧਾਨਗੀ ਅਹੁਦੇ ਤੋਂ ਤੁਰੰਤ।
ਹੁਣ ਅੱਗੇ ਵਧਦੇ ਤੇ ਕੁਝ ਹੋਰ ਖਬਰਾਂ ਦਾ ਰੁਖ ਕਰਾਂਗੇ ਤੇ ਗੱਲ ਹੋਵੇਗੀ ਭ੍ਰਿਸ਼ਟਾਚਾਰ ਦੇ ਖਿਲਾਫ ਐਕਸ਼ਨ ਦੀ। ਭ੍ਰਿਸ਼ਟਾਚਾਰ ਦੇ ਉੱਤੇ ਸੀਐਮ ਭਗਵੰਤ ਮਾਨ ਦੇ ਆਦੇਸ਼ਾਂ ਦੇ ਵਿਚਾਲੇ ਵਿਜੀਲੈਂਸ ਚੀਫ ਵਰਿੰਦਰ ਕੁਮਾਰ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਸਰਕਾਰ ਨੇ ਜੀ ਨਾਗੇਸ਼ਵਰ ਰਾਓ ਨੂੰ ਵਿਜੀਲੈਂਸ ਦੇ ਨਵੇਂ ਪ੍ਰਮੁੱਖ ਦੇ ਰੂਪ ਦੇ ਵਿੱਚ ਕਮਾਨ ਸੌਂਪੀ ਹੈ। 2 ਦਿਨ ਪਹਿਲਾਂ ਹੀ ਪੰਜਾਬ ਸਰਕਾਰ ਨੇ ਇੱਕ ਆਰਡਰ ਜਾਰੀ ਕਰਕੇ ਸਾਰੇ ਵਿਭਾਗਾਂ ਦੇ ਮੁਖੀ, ਡੀਸੀ, ਐਸਐਸਪੀ ਨੂੰ ਹੁਕਮ ਦਿੱਤੇ ਸਨ ਕਿ ਉਹ ਕਿਸੇ ਵੀ ਤਰ੍ਹਾਂ ਦਾ ਕਰਪਸ਼ਨ ਬਰਦਾਸ਼ਤ ਨਹੀਂ ਕਰਨਗੇ। ਵਿਜੀਲੈਂਸ ਚੀਫ ਨੂੰ ਹਟਾਇਆ ਜਾਣਾ ਇਸ ਕੜੀ ਦੇ ਵਿੱਚ ਵੱਡੀ ਕਾਰਵਾਈ ਹੈ। ਉੱਥੇ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀਆਂ ਹੋਰ ਕਾਰਵਾਈਆਂ ਕਰ ਸਕਦੀ ਹੈ। ਜੀ ਨਾਗੇਸ਼ਵਰ 1995 ਬੈਚ ਦੇ ਆਈਪੀਐਸ ਅਧਿਕਾਰੀ ਨੇ, ਹਾਲਾਂਕਿ ਉਹ ਵਰਿੰਦਰ ਕੁਮਾਰ ਤੋਂ ਜੂਨੀਅਰ ਨੇ। ਵਰਿੰਦਰ ਕੁਮਾਰ ਨੂੰ ਵਿਜੀਲੈਂਸ ਮੁਖੀ ਤੋਂ ਹਟਾਉਣ ਤੋਂ ਬਾਅਦ ਅਜੇ ਨਵੀਂ ਨਿਯੁਕਤੀ ਨਹੀਂ ਦਿੱਤੀ ਗਈ। ਫਿਲਹਾਲ ਉਹਨਾਂ ਨੂੰ ਡੀਜੀਪੀ ਆਫਿਸ ਪੰਜਾਬ ਦੇ ਵਿੱਚ ਰਿਪੋਰਟ ਕਰਨ ਦੇ ਆਦੇਸ਼ ਨੇ। ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਨੇ ਇਸ ਸੰਬੰਧੀ ਹੁਕਮ ਜਾਰੀ ਕਰ ਦਿੱਤੇ ਨੇ। ਐਕਸ਼ਨ ਕਿਸ ਤਰੀਕੇ ਦਾ ਰਿਹਾ ਹੈ ਔਰ ਖਾਸ ਤੌਰ ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ ਗਈ, ਮਾਰਚ 2022 ਦੇ ਵਿੱਚ ਐਕਸ਼ਨ ਦੇ ਵਿੱਚ ਆਈ ਹੈ ਸਰਕਾਰ, ਤੇ ਉਸ ਤੋਂ ਬਾਅਦ 2025 ਜਨਵਰੀ 2025 ਤੱਕ ਦੇ ਅੰਕੜੇ ਕੀ ਕਹਿੰਦੇ ਨੇ? ਇਸ ਦੇ ਮੁਤਾਬਿਕ 817 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਭ੍ਰਿਸ਼ਟਾਚਾਰ ਦੇ ਵਿਜੀਲੈਂਸ ਦੇ ਐਕਸ਼ਨ ਦੇ ਦੌਰਾਨ। 252 ਕੇਸਿਸ ਦੇ ਵਿੱਚ ਵਿਜੀਲੈਂਸ ਨੇ ਜਾਂਚ ਕੀਤੀ। 94 ਕੇਸਾਂ ਦੇ ਵਿੱਚ 126 ਮੁਲਜ਼ਮ ਦੋਸ਼ੀ ਕਰਾਰ ਦਿੱਤੇ ਗਏ ਅਦਾਲਤਾਂ ਦੇ ਵੱਲੋਂ। ਕਾਬਲੇ ਗੌਰ ਇਹ ਵੀ ਹੈ ਕਿ ਵਿਜੀਲੈਂਸ ਦੇ ਕੋਲ ਜਿਹੜੀਆਂ ਸ਼ਿਕਾਇਤਾਂ ਪਹੁੰਚੀਆਂ ਉਹਨਾਂ ਦੀ ਗਿਣਤੀ 14,000 ਤੋਂ ਜ਼ਿਆਦਾ ਹੈ। 14,099 ਕੁੱਲ ਸ਼ਿਕਾਇਤਾਂ ਮਿਲੀਆਂ। 954 ਸ਼ਿਕਾਇਤਾਂ ਵਿਜੀਲੈਂਸ ਦੇ ਨਾਲ ਸੰਬੰਧਿਤ ਸੀ ਜਿਸ ਦੇ ਉੱਤੇ ਐਕਸ਼ਨ ਹੋਇਆ, ਤੇ ਬਾਕੀ 8254 ਸ਼ਿਕਾਇਤਾਂ ਨੂੰ ਸੰਬੰਧਿਤ ਵਿਭਾਗਾਂ ਨੂੰ ਭੇਜ ਦਿੱਤਾ।
ਉਧਰ ਭ੍ਰਿਸ਼ਟਾਚਾਰ ਦੇ ਖਿਲਾਫ ਮਾਨ ਸਰਕਾਰ ਦੀ ਐਕਸ਼ਨ ਮੁਕਤਸਰ ਦੇ ਵਿੱਚ ਵੀ ਨਜ਼ਰ ਆਇਆ। ਤੇ ਇਸ ਵਿਚਾਲੇ ਪੰਜਾਬ ਸਰਕਾਰ ਨੇ ਮੁਕਤਸਰ ਸਾਹਿਬ ਦੇ ਡੀਸੀ ਰਾਜੇਸ਼ ਤ੍ਰਿਪਾਠੀ ਨੂੰ ਸਸਪੈਂਡ ਕਰ ਦਿੱਤਾ। ਭ੍ਰਿਸ਼ਟਾਚਾਰ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ।
ਅੱਜ ਸਾਨੂੰ ਮਜਬੂਰਨ ਇਹ ਕਹਿਣਾ ਪੈ ਰਿਹਾ ਕਿ ਇਹ ਕਾਰਵਾਈ ਹੋਣੀ ਜ਼ਰੂਰੀ ਬਣ ਚੁੱਕੀ ਸੀ ਔਰ ਮੈਂ ਪੰਜਾਬ ਸਰਕਾਰ ਦਾ ਦੁਬਾਰਾ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਦਮ ਚੱਕ ਕੇ ਸ਼ਹਿਰ ਵਾਸੀਆਂ ਨੂੰ ਰਾਹਤ ਦਵਾਈ ਹੈ ਜਿਹੜੀ ਕਰਪਸ਼ਨ ਤੋਂ।
ਇਸ ਦੇ ਨਾਲ ਹੀ ਨਵੇਂ ਡਿਪਟੀ ਕਮਿਸ਼ਨਰ ਦੀ ਨਿਯੁਕਤੀ ਵੀ ਕਰ ਦਿੱਤੀ ਗਈ ਹੈ। ਅਭਿਜੀਤ ਕਪਲਿਸ਼ ਨੂੰ ਮੁਕਤਸਰ ਦਾ ਨਵਾਂ ਡੀਸੀ ਲਗਾਇਆ ਗਿਆ ਹੈ। ਭ੍ਰਿਸ਼ਟਾਚਾਰ ਦੇ ਖਿਲਾਫ ਸਰਕਾਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ, ਪਰ ਜ਼ਮੀਨੀ ਪੱਧਰ ਤੇ ਕਿੰਨਾ ਅਸਰ ਹੁੰਦਾ ਹੈ ਇਹ ਦੇਖਣਾ ਹੋਵੇਗਾ। ਹਾਲਾਂਕਿ ਮਾਮਲਾ ਕਿਹੜਾ ਸੀਗਾ ਉਸ ਦੇ ਉੱਤੇ ਵੀ ਪੂਰੀ ਜਾਣਕਾਰੀ ਆਣੀ ਬਾਕੀ ਹੈ, ਪਰ ਇਸ ਸਭ ਦੇ ਵਿਚਾਲੇ ਜਿਹੜੇ ਮੁਕਤਸਰ ਦੇ ਵਿਧਾਇਕ ਨੇ ਉਹ ਜ਼ਰੂਰ welcome ਕਰਦੇ ਨਜ਼ਰ ਆਏ। ਖੈਰ, ਜਦੋਂ ਭ੍ਰਿਸ਼ਟਾਚਾਰ ਦੇ ਖਿਲਾਫ ਐਕਸ਼ਨ ਦੀ ਗੱਲ ਹੋਵੇ ਤੇ ਗਾਜ ਵੱਡੇ ਅਧਿਕਾਰੀਆਂ ਦੇ ਉੱਤੇ ਡਿੱਗੇ, ਡੀਸੀ ਸਸਪੈਂਡ ਤੇ ਵਿਜੀਲੈਂਸ ਦੇ ਚੀਫ ਦੀ ਛੁੱਟੀ, ਫਿਰ ਫਰਕ ਤਾਂ ਪੈਂਦਾ ਹੈ। ਖੈਰ, ਇਸ ਸਭ ਦੇ ਵਿਚਾਲੇ ਅੱਗੇ ਵਧਦੇ ਤੇ ਖਬਰ ਹੈ ਲੁਧਿਆਣਾ ਤੋਂ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਵਿੱਚ ਹੁੱਲੜਬਾਜ਼ਾਂ ਤੇ ਇਲਾਕਾ ਵਾਸੀਆਂ ਦੇ ਵਿਚਾਲੇ ਝਗੜਾ ਹੋ ਗਿਆ ਔਰ ਉਸ ਦੀਆਂ ਕੁਝ ਤਸਵੀਰਾਂ। ਦਰਅਸਲ ਬਦਮਾਸ਼ ਗੱਡੀ ਦੇ ਵਿੱਚ ਲਾਲ ਨੀਲੀ ਬੱਤੀ ਲਗਾ ਕੇ ਗਲੀ ਦੇ ਵਿੱਚ ਹੂਟਰ ਵਜਾਉਂਦੇ ਹੋਏ ਹੁੱਲੜਬਾਜ਼ੀ ਕਰ ਰਹੇ ਸੀ। ਇਸ ਦੌਰਾਨ ਕੁਝ ਸਨਰੂਫ ਤੋਂ ਬਾਹਰ ਨਿਕਲ ਕੇ ਵੀ ਸਟੰਟ ਕਰਦੇ ਨਜ਼ਰ ਆਏ ਅਤੇ ਜਦੋਂ ਇਲਾਕਾ ਵਾਸੀਆਂ ਨੇ ਉਹਨਾਂ ਨੂੰ ਰੋਕ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਝਗੜਾ ਸ਼ੁਰੂ ਕਰ ਦਿੱਤਾ।
ਤੇ ਹੂਟਰ ਲਾ ਕੇ, ਇਹ ਕੋਈ ਆਮ ਬੰਦਾ ਥੋੜ੍ਹਾ, ਕੋਈ ਮਿਨਿਸਟਰ ਤਾਂ ਹੈ ਨਹੀਂ ਵੀ ਹੂਟਰ ਲਾ ਕੇ ਆਪਾਂ ਮੁਹੱਲੇ ਨੂੰ ਪਰੇਸ਼ਾਨ ਕੇ ਰਾਤ ਨੂੰ 11 ਵਜੇ ਆ ਕੇ, ਇਹ ਬਹੁਤ ਵੱਡੀ ਘਟਨਾ ਵਾ।
ਝਗੜੇ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਸ਼ਿਕਾਇਤ ਦਰਜ ਕੀਤੀ ਗਈ ਹੈ।
ਮੰਗ ਕਰਾਂਗੇ ਕਿ ਇਹਦਾ ਹੱਲ ਕੀਤਾ ਜਾਵੇ, ਜੋ ਇਹ ਇਹਨਾਂ ਨੇ ਕੀਤਾ, ਨੇ ਗੱਡੀ ਜ਼ਬਤ ਕਰਕੇ ਜੋ ਵੀ ਹੋਣੇ ਵਾਲਾ ਉਹਦਾ ਕਾਰਵਾਈ ਕੀਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ ਠੋਕ ਕੇ।
ਇਲਾਕਾ ਵਾਸੀਆਂ ਦਾ ਇਲਜ਼ਾਮ ਹੈ ਕਿ ਬਦਮਾਸ਼ ਪਿਛਲੇ ਕਰੀਬ 15 ਦਿਨਾਂ ਤੋਂ ਇਲਾਕੇ ਦੇ ਵਿੱਚ ਹੁੱਲੜਬਾਜ਼ੀ ਕਰ ਰਹੇ ਨੇ, ਇਸ ਕਰਕੇ ਉਹ ਪਰੇਸ਼ਾਨ ਨੇ। ਦੇਖਣਾ ਹੋਵੇਗਾ ਕਿ ਪੁਲਿਸ ਅੱਗੇ ਕੀ ਐਕਸ਼ਨ ਲੈਂਦੀ ਹੈ। ਪਰ ਸਵਾਲ ਤਾਂ ਇਹ ਵੀ ਹੈ ਕਿ ਇਹ ਜਿਹੜੇ 15 ਦਿਨਾਂ ਤੋਂ ਹੂਟਰ ਦੀ ਆਵਾਜ਼ ਪੁਲਿਸ ਦੇ ਕੰਨਾਂ ਤੱਕ ਕਿਉਂ ਨਹੀਂ ਪਹੁੰਚੀ? ਖੈਰ, ਜਦੋਂ ਲੋਕ ਔਖੇ ਹੋ ਜਾਣ ਇਹਨਾਂ ਹੁੱਲੜਬਾਜ਼ਾਂ ਤੋਂ ਤੇ ਪੁਲਿਸ ਦਾ ਐਕਸ਼ਨ ਨਜ਼ਰ ਨਾ ਆਵੇ ਤੇ ਆਖਿਰ ਨੂੰ ਲੋਕਾਂ ਨੂੰ ਹੀ ਮੋਰਚਾ ਖੋਲ੍ਹਣਾ ਪਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਜ਼ਿਕਰ ਹੋਵੇਗਾ ਅੱਜ ਦੇ ਸਵਾਲ ਦਾ। ਅੱਜ ਦਾ ਸਵਾਲ ਅਸੀਂ ਕਿ ਲਾਲ ਬੱਤੀ ਦੇ ਨਾਲ ਪਹਿਲਾਂ ਲੱਗੀਆਂ ਹੋਈਆਂ ਦੇਖਦੇ ਸੀ, ਇਹਨਾਂ ਦੀ ਵਰਤੋਂ ਬੰਦ ਹੋ ਚੁੱਕੀ ਹੈ। ਜੀ ਹਾਂ, ਲਾਲ ਬੱਤੀ ਦੀ ਵਰਤੋਂ ਤੇ ਪੂਰੀ ਤਰ੍ਹਾਂ ਦੇ ਨਾਲ ਰੋਕ ਕਦੋਂ ਲੱਗੀ, ਇਹ ਅੱਜ ਦਾ ਸਵਾਲ ਹੈ। ਔਰ ਚਾਰ ਆਪਸ਼ਨਸ ਤੁਹਾਡੇ ਸਾਹਮਣੇ ਰੱਖ ਰਹੇ ਹਾਂ, 2007, 2010, 2013 ਤੇ 2017। ਸਹੀ ਜਵਾਬ ਕੀ ਹੈ, ਪੂਰੀ ਜਾਣਕਾਰੀ ਦੇ ਨਾਲ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ। ਉਧਰ ਫਾਜ਼ਿਲਕਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਭਲਾਈ ਅਫਸਰ ਨੂੰ ਝਾੜਨ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ।
ਦਰਅਸਲ ਸ਼ਗਨ ਸਕੀਮ ਨੂੰ ਲੈ ਕੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਭਲਾਈ ਅਫਸਰ ਨੂੰ ਕਾਲ ਕੀਤਾ ਅਤੇ ਕਿਸੇ ਸ਼ਿਕਾਇਤ ਦਾ ਜ਼ਿਕਰ ਕਰਕੇ ਉਹਨਾਂ ਨੂੰ ਝਾੜ ਪਾਈ।
ਯਾਰ, ਅੱਜ ਤੋਂ ਬਾਅਦ ਨਾ ਮੈਨੂੰ ਸ਼ਿਕਾਇਤ ਨਾ ਆਵੇ ਕਿਸੇ ਵੀ ਬੰਦੇ ਦੀ। ਆਪਦਾ ਉੱਥੇ ਚਿੱਠੀ ਪੱਤਰ ਲਾ ਦਿਓ ਬਾਹਰ ਗੇਟ ਦੇ ਵੀ ਆਹ ਜਿਹੜੇ ਫਾਰਮ ਨੇ ਆਪਦੇ ਪੂਰੇ ਕਰਕੇ ਲਿਆਓ, ਉਦੋਂ ਤੱਕ ਫਾਈਲ ਜਮ੍ਹਾਂ ਨਾ ਕਰਾਓ। ਜੇ ਕੋਈ ਫਾਈਲ ਜਮ੍ਹਾਂ ਕਰਾਉਣ, ਉਹਦਾ ਚੈੱਕ ਕਰੋ ਪਹਿਲਾਂ ਸਾਰਾ। ਪਕਾਈ ਨਹੀਂ ਹੋਣੀ ਚਾਹੀਦੀ। ਅੱਜ ਤੋਂ ਬਾਅਦ ਸ਼ਿਕਾਇਤ ਆ ਗਈ ਤਾਂ ਫਿਰ ਵੇਖੋ, ਮੈਂ ਆਪਦੀ ਫਿਰ ਪੈਨ ਚਲਾ ਦੇਣਾ, ਤਾਂ ਫਿਰ ਨਾ ਕਿਹਾ ਜੇ ਵੀ ਆਹ ਸਾਡੇ ਖਿਲਾਫ ਕਾਰਵਾਈ ਹੋ ਗਈ।
ਇਸ ਝਾੜ ਤੋਂ ਬਾਅਦ ਭਲਾਈ ਅਫਸਰ ਅਸ਼ੋਕ ਕੁਮਾਰ ਨੇ ਵੀ ਸਫਾਈ ਦਿੱਤੀ। ਉਹਨਾਂ ਨੇ ਕਿਹਾ ਕਿ ਜਿਸ ਕੇਸ ਦੀ ਵਿਧਾਇਕ ਗੱਲ ਕਰ ਰਹੇ ਨੇ, ਉਹ ਫਾਈਲ ਪਿਛਲੇ ਸਾਲ ਜੂਨ ਦੇ ਵਿੱਚ ਉਹਨਾਂ ਦੇ ਕੋਲ ਆਈ ਸੀ ਅਤੇ ਇੱਕ ਮਹੀਨੇ ਦੇ ਅੰਦਰ ਹੀ ਨਿਯਮਾਂ ਦੇ ਤਹਿਤ ਖਾਰਿਜ ਕਰ ਦਿੱਤੀ ਗਈ ਸੀ।
ਤੇ ਉਹਨਾਂ ਵੱਲੋਂ ਇੱਕ ਕੇਸ ਬਾਰੇ ਮੈਥੋਂ ਜਾਣਕਾਰੀ ਲਈ ਗਈ ਸੀ ਤੇ ਉਸ ਕੇਸ ਦੇ ਵਿੱਚ ਅਸੀਂ ਐਮਐਲਏ ਸਾਹਿਬ ਨੂੰ ਪਹਿਲਾਂ ਹੀ ਇਹ ਜਾਣਕਾਰੀ ਦਿੱਤੀ ਸੀ ਵੀ ਇਹ ਕੇਸ ਆਮਦਨ ਕਰਕੇ ਰੱਦ ਹੈ, ਬਟ ਸ਼ਾਇਦ ਐਮਐਲਏ ਸਾਹਿਬ ਨੂੰ ਕੋਈ ਮਿਸਕਮਿਊਨੀਕੇਸ਼ਨ ਹੋ ਗਿਆ ਜਾਂ ਸਰਪੰਚਾਂ ਦੁਆਰਾ ਉਹ ਸੱਚਾਈ ਨਹੀਂ ਦੱਸੀ ਗਈ ਉਹਨਾਂ ਨੂੰ, ਤਾਂ ਕਰਕੇ ਉਹਨਾਂ ਨੇ ਸਾਨੂੰ ਇਹ ਕਾਲ ਕੀਤੀ।
ਦਰਅਸਲ ਸ਼ਗਨ ਸਕੀਮ ਦੇ ਤਹਿਤ ਲਾਭਪਾਤਰੀ ਦੀ ਸਾਲਾਨਾ ਆਮਦਨ 32,790 ਰੁਪਏ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਜਦੋਂ ਕਿ ਭਲਾਈ ਅਫਸਰ ਦੇ ਮੁਤਾਬਿਕ ਜਿਹੜੇ ਸ਼ਖਸ ਮਹਿੰਦਰ ਸਿੰਘ ਦੇ ਲਈ ਵਿਧਾਇਕ ਨੇ ਕਾਲ ਕੀਤੀ ਸੀ, ਉਹਨਾਂ ਦੀ ਦਸਤਾਵੇਜ਼ਾਂ ਦੇ ਵਿੱਚ 90,000 ਰੁਪਏ ਆਮਦਨ ਦੱਸੀ ਗਈ ਸੀ। ਖੈਰ, ਵਿਧਾਇਕ ਦੀ ਝਾੜ ਹੈ, ਦੂਜੇ ਪਾਸੇ ਅਫਸਰ ਦੀ ਸਫਾਈ ਹੈ। ਹੁਣ ਸਵਾਲ ਇਹ ਹੈ ਕਿ ਅਫਸਰ ਨਿਯਮਾਂ ਦੇ ਮੁਤਾਬਿਕ ਹੀ ਕੰਮ ਕਰੇਗਾ। ਖੈਰ, ਜਦੋਂ ਤਰਕ ਦਿੱਤੇ ਜਾਣ ਕਿ ਨਿਯਮਾਂ ਦੇ ਮੁਤਾਬਿਕ ਕੰਮ ਕੀਤੇ ਸੀ, ਪਰ ਬਾਵਜੂਦ ਇਸ ਦੇ ਜਿਹੜੀ ਝਾੜ ਉਹ ਵਿਧਾਇਕ ਸਾਹਿਬ ਦੀ ਸਹਿਣੀ ਪਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਖੰਨਾ ਤੋਂ। ਖੰਨਾ ਦੇ ਲਾਲਾ ਸਰਕਾਰੂਮਲ ਸਕੂਲ ਦੇ ਸਾਹਮਣੇ ਰਾਤੋਂ ਰਾਤ ਮੋਬਾਈਲ ਟਾਵਰ ਲੱਗ ਗਿਆ ਤੇ ਉਸ ਦੇ ਉੱਤੇ ਬਵਾਲ ਹੋ ਗਿਆ। ਅਜਿਹਾ ਕਿਹਾ ਜਾ ਰਿਹਾ ਕਿ ਸ਼ਨੀਵਾਰ ਦੀ ਰਾਤ ਇੱਥੇ ਕੋਈ ਟਾਵਰ ਨਹੀਂ ਸੀ ਅਤੇ ਜਦੋਂ ਸਵੇਰੇ ਉੱਠ ਕੇ ਲੋਕਾਂ ਨੇ ਦੇਖਿਆ ਤਾਂ ਤਿੰਨ ਮੰਜ਼ਿਲਾ ਇਮਾਰਤ ਦੇ ਉੱਤੇ ਮੋਬਾਈਲ ਦਾ ਟਾਵਰ ਖੜਾ ਕਰ ਦਿੱਤਾ ਗਿਆ ਸੀ, ਜਿਸ ਦਾ ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ।
ਅਸੀਂ ਇਹਦੇ ਖਿਲਾਫ ਹਾਂ ਕਿਉਂਕਿ ਅਸੀਂ ਇੱਥੇ ਨਾਲ ਰਹਿੰਦੇ ਹਾਂ। ਇਹ ਜਿਹੜੇ ਟਾਵਰ ਦੀ ਰੇਡੀਏਸ਼ਨ ਹੈ, ਉਹ 5G ਹੈ।
ਪਿੰਡ ਵਾਲਿਆਂ ਦੀ ਮੰਨੀਏ ਤਾਂ ਸ਼ੁਰੂ ਤੋਂ ਹੀ ਟਾਵਰ ਦਾ ਵਿਰੋਧ ਕਰ ਰਹੇ ਸਨ, ਫਿਰ ਵੀ ਮੋਬਾਈਲ ਕੰਪਨੀ ਨੇ ਜ਼ਬਰਦਸਤੀ ਟਾਵਰ ਲਗਵਾ ਦਿੱਤਾ ਅਤੇ ਧਮਕੀ ਵੀ ਦਿੱਤੀ ਗਈ।
ਉਹਨਾਂ ਨੇ ਕੋਈ ਆਪਣਾ I card ਨਹੀਂ ਦਿਖਾਇਆ, ਕੋਈ ਸਾਨੂੰ ਇਹਦੀ ਆਪਣਾ ਜੋ ਆਇਡੈਂਟੀਫਿਕੇਸ਼ਨ ਹੈ ਉਹ ਸ਼ੋਅ ਨਹੀਂ ਕਰੀ, ਲੇਕਿਨ ਕਹਿੰਦੇ ਅਸੀਂ ਟਾਵਰ ਲਾ ਰਹੇ, ਜੇ ਤੁਹਾਡੇ ਚ ਦਮ ਆ ਤਾਂ ਰੋਕ ਲਓ ਕਹਿੰਦੇ ਤੁਸੀਂ।
ਉਧਰ ਹੰਗਾਮੇ ਤੋਂ ਬਾਅਦ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਟਾਵਰ ਲੀਗਲ ਹੋਇਆ ਤਾਂ ਠੀਕ ਹੈ, ਨਹੀਂ ਤਾਂ ਉਸ ਨੂੰ ਹਟਾਇਆ ਜਾਵੇਗਾ।
ਕੋਈ ਇਹ ਅਨਲੀਗਲ ਲਗਾ ਰਹੇ ਹੈਗੇ ਨੇ ਮੋਬਾਈਲ ਦਾ ਟਾਵਰ। ਉਹਨਾਂ ਨੂੰ ਬੁਲਾਉਂਦੇ ਹਾਂ, ਬੁਲਾ ਕੇ ਪੁੱਛਦੇ ਹਾਂ ਜੀ ਕੋਈ ਪਰਮਿਸ਼ਨ ਹੈਗੀ, ਕਿਆ ਗੱਲਬਾਤ ਆ, ਨਹੀਂ, ਮਾਰ ਦਾਂਗੇ ਜੀ।
ਹੁਣ ਦੇਖਣਾ ਹੋਵੇਗਾ ਕਿ ਵਿਰੋਧ ਦੀ ਵਜ੍ਹਾ ਨਾਲ ਟਾਵਰ ਦਾ ਕੀ ਬਣਦਾ ਹੈ। ਖੈਰ, ਰਾਤੋਂ ਰਾਤ ਟਾਵਰ ਲਗਾ ਦਿੱਤਾ, ਯਾਨੀ ਕਿ 5G speed ਕਿਹਾ ਜਾਂਦਾ ਕਿ ਬੜੀ ਜ਼ਬਰਦਸਤ ਹੈ ਤੇ ਇਸ ਵਿਚਾਲੇ ਸ਼ਾਇਦ ਉਸ ਸਪੀਡ ਦੇ ਨਾਲ ਹੀ ਟਾਵਰ ਲਗਾ ਦਿੱਤਾ ਗਿਆ। ਖੈਰ, ਲੋਕਾਂ ਨੂੰ ਫਰਕ ਤਾਂ ਪੈਂਦਾ ਹੈ ਜਿਹੜੇ ਆਲੇ ਦੁਆਲੇ ਰਹਿੰਦੇ ਨੇ, ਜਿਨ੍ਹਾਂ ਨੂੰ ਰੇਡੀਏਸ਼ਨ ਦਾ ਡਰ ਸਤਾ ਰਿਹਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਹੈ ਇਤਿਹਾਸ ਦੀ। 17 ਫਰਵਰੀ ਦਾ ਇਤਿਹਾਸ ਕੀ ਕੁਝ ਕਹਿੰਦਾ ਹੈ? ਇਹ ਦਿਨ ਜੁੜਿਆ ਹੋਇਆ ਹੈ ਸੈਟਲਾਈਟ ਦੇ ਨਾਲ। ਜੀ ਹਾਂ, ਪਹਿਲਾ ਮੌਸਮ ਸੈਟਲਾਈਟ ਵੈਨਗਾਰਡ 2 ਲਾਂਚ ਕੀਤਾ ਗਿਆ ਸੀ।
ਜੀ ਹਾਂ, ਵੈਨਗਾ 2 ਨੂੰ 1959 ਨੂੰ Kennedy Space Center, Florida, USA ਯਾਨੀ ਕਿ ਅਮਰੀਕਾ ਤੋਂ ਨਾਸਾ ਨੇ ਲਾਂਚ ਕੀਤਾ। ਇਸ ਨੂੰ ਨਾਸਾ ਤੇ ਯੂਐਸ ਨੇਵੀ ਨੇ ਕੰਬਾਈਨਡ ਤੌਰ ਦੇ ਉੱਤੇ ਵਿਕਸਿਤ ਕੀਤਾ ਸੀ। ਇਹ ਸੈਟੇਲਾਈਟ ਧਰਤੀ ਦੇ ਮੌਸਮ ਅਤੇ ਉਸ ਦੇ ਚੌਗਿਰਦੇ ਦੀ ਰਿਸਰਚ ਕਰਨ ਦੇ ਲਈ ਡਿਜ਼ਾਈਨ ਕੀਤਾ ਗਿਆ ਸੀ। ਇਸ ਦਾ ਮੁੱਖ ਟੀਚਾ ਵਾਤਾਵਰਣ ਦੀਆਂ ਪਰਤਾਂ ਜਿਵੇਂ ਬੱਦਲ ਦੀ ਜਿਹੜੀ ਸੰਰਚਨਾ ਹੈ ਉਸ ਦੀ ਰਿਸਰਚ ਕਰਨੀ। ਇਹ mission weather forecasting and satellite based studies ਦੇ ਲਈ ਇੱਕ ਬਹੁਤ ਵੱਡਾ ਕਦਮ ਮੰਨਿਆ ਗਿਆ। ਰੁਕਣੇ ਇੱਕ ਬਹੁਤ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਤੋਂ ਬਾਅਦ ਜ਼ਿਕਰ ਹੋਵੇਗਾ ਲਿਪਸੀ ਕਤਲਕਾਂਡ ਦਾ। ਲਿਪਸੀ ਦਾ ਕਾਤਲ ਕੌਣ, ਦੱਸਾਂਗੇ ਬ੍ਰੇਕ ਤੋਂ ਬਾਅਦ।